ਸਮਾਣਾ ਪਟਿਆਲਾ ਸੜਕ ਤੇ 7 ਮਈ ਨੂੰ ਜਿਹੜਾ ਟਿੱਪਰ ਕਾਰ ਹਾਦਸਾ ਹੋਇਆ, ਜਿਹਦੇ ਵਿੱਚ ਸੱਤ ਮਾਸੂਮ ਬੱਚੇ ਅਤੇ ਇਨੋਵਾਕਾਰ ਡਰਾਈਵਰ ਦੀ ਜਾਨ ਗਈ ਥੀ, ਉਸਦੇ ਬਾਅਦ ਆਜ ਪਟਿਆਲਾ ਪ੍ਰਸ਼ਾਸਨ ਵੱਲੋਂ ਫੈਸਲਾ ਕੀਤਾ ਗਿਆ ਹੈ ਕਿ ਸਮਾਣਾ ਤੋਂ ਪਸਿਆਣਾ ਜਿਹੜਾ ਤੱਕ ਪਟਿਆਲਾ ਰੋਡ ਹੈ, ਇਸ ਰੋਡ ਦੇ ਉੱਤੇ ਸਵੇਰੇ 6 ਵਜੇ ਤੋਂ ਲੈ ਕੇ 9 ਵਜੇ ਤੱਕ ਵੱਡੇ ਵਾਹਨ ਨਹੀਂ ਚੱਲਣਗੇ ਔਰ ਦੁਪਹਿਰ 1 ਵਜੇ ਤੋਂ ਲੈ ਕੇ 4 ਵਜੇ ਤੱਕ ਵੀ ਵੱਡੇ ਵਾਹਨ ਨਹੀਂ ਚੱਲਣ ਕੀ ਕਿਸੇ ਨੂੰ ਅਨੁਮਤੀ ਨਹੀਂ ਹੋਵੇਗੀ, ਕਿਉਂਕਿ ਬੱਚਿਆਂ ਕੇ ਜਿਹੜੇ ਬੱਚੇ ਪਟਿਆਲੇ ਜਾਂਦੇ ਪੜਨ ਵਾਸਤੇ ਜਾਂ ਉਧਰੋਂ ਇਸ ਸਕੂਲਾਂ 'ਚ ਆਉਂਦੇ, ਉਹਨਾਂ ਦੀ ਜ਼ਿੰਦਗੀ ਬਹੁਤ ਜ਼ਰੂਰੀ ਹੈ। ਇਸੀ ਤਰ੍ਹਾਂ ਸਮਾਣਾ ਰਾਮਨਗਰ ਸੜਕ ਦੇ ਉੱਤੇ ਵੀ ਸਕੂਲ ਪੈਂਦੇ ਹੈ ਸਮਾਣਾ ਚੀਕਾ ਸੜਕ ਤੇ, ਉੱਥੇ ਵੀ ਸਵੇਰੇ ਇਹ ਟਾਈਮਿੰਗ ਲਾਗੂ ਰਹੇਗੀ। ਔਰ ਸਮਾਣਾ ਭਵਾਨੀਗੜ੍ਹ ਰੋਡ ਹੈ, ਫਤਿਹਗੜ੍ਹ ਛੰਨਾ ਤੱਕ ਸਵੇਰੇ 6 ਵਜੇ ਤੋਂ ਲੈ ਕੇ 9 ਵਜੇ ਤੱਕ ਔਰ ਦੁਪਹਿਰੇ 1 ਵਜੇ ਤੋਂ ਲੈ ਕੇ 4 ਵਜੇ ਤੱਕ ਵੱਡੇ ਵਾਹਨ, ਟਰਾਲੇ, ਟਰੱਕ ਔਰ ਟਿੱਪਰ ਕੋਈ ਵੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਉਹਨਾਂ ਗੱਡੀਆਂ ਨੂੰ ਪਿੱਛੇ ਹੀ ਰੋਕਿਆ ਜਾਵੇਗਾ। ਇੰਨੇ ਟਾਈਮ ਕੋਈ ਵੱਡਾ ਵਾਹਨ ਨਹੀਂ ਚੱਲੇਗਾ। ਲੋਕ ਵੀ ਖੜੇ ਹੈ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਹਾਂਜੀ, ਠੀਕ ਹੈ, ਬਿਲਕੁਲ ਠੀਕ ਹੈ। ਬੱਚਿਆਂ ਦਾ ਤਾਂ ਬਚਾਅ ਹੋ ਜਾਊਗਾ। ਬੱਚੇ ਕਿਹੜਾ ਸੌਖੇ ਪਲਦੇ ਆ ਜੀ, ਬਹੁਤ ਔਖੇ ਪਲਦੇ ਆ। ਕਿਹੜਾ ਕਿਸੇ ਦੇ ਘਰੋਂ ਵਾਧੂ ਥੋੜਾ ਹੈਗੇ ਨੇ। ਅੱਜ ਕਿਸੇ ਦਾ ਕੋਈ ਮਸਾਂ ਮਸਾਂ ਬੱਚੇ ਮਿਲਦੇ ਆ।
ਇਸ ਤਾਂ ਰੋਜ਼ ਜਾਂਦੇ ਜੀ, ਇਸ ਤੋਂ ਰੋਜ਼ ਜਾਂਦੇ ਹਾਂ। ਇਹ ਤਾਂ ਬੁਰਾ ਹਾਲ ਹੈ ਜੀ ਰੋਜ਼ ਦਾ, ਜਿਵੇਂ ਕੋਈ ਛੋਟੀ ਗੱਡੀ ਕੋਈ ਵੀ ਨਹੀਂ ਹੈਗੇ, ਸਾਰਾ ਬੁਰਾ ਹਾਲ। ਇਹ ਤਾਂ ਐਂ ਲੱਗਦਾ ਵੀ ਟਰੱਕ ਵੱਡੇ, ਟਿੱਪਰ। ਆਮ ਆਮ ਜਨਤਾ ਨੂੰ ਤਾਂ ਰਾਹਤ ਤਾਂ ਮਿਲੂਗੀ ਜੀ। ਹਾਂ ਜੀ, ਆਮ ਜਨਤਾ ਨੂੰ ਰਾਹਤ ਮਿਲੇਗੀ, ਜਵਾਕਾਂ ਨੂੰ ਮਿਲੇਗੀ ਵਿਚਾਰੇ ਜਿਹੜੇ ਛੁੱਟੀਆਂ ਆਉਂਦੀ ਆ ਜਾਂ ਮੈਂ ਉਹਨਾਂ ਤੋਂ ਫਰਕ ਤਾਂ ਪਊਗਾ।
ਬਿਲਕੁਲ ਸਹੀ ਲਾਈ ਹੈ ਰੋਕ, ਸਹੀ ਕੀਤਾ, ਚੰਗੀ ਗੱਲ ਹੈ। ਸਵੇਰੇ 6 ਵਜੇ ਤੋਂ ਲੈ ਕੇ 9 ਵਜੇ ਤੱਕ ਇਹ ਟਿੱਪਰ, ਟਰੱਕ ਇਹ ਨਹੀਂ ਚੱਲਣੇ ਚਾਹੀਦੇ। ਉਸ ਬੱਚਿਆਂ ਦਾ ਟਾਈਮ ਹੈ, ਸਕੂਲ ਵਾਲਿਆਂ ਦਾ, ਬਹੁਤ ਜ਼ਿਆਦਾ ਤੰਗੀ ਹੈ, ਹਰ ਜਨਤਾ ਸਾਰੀ ਨੂੰ ਤੰਗੀ ਹੈ ਬਹੁਤ ਜ਼ਿਆਦਾ। ਇਹ ਵਧੀਆ ਕੀਤਾ ਹੈ।
ਜੀ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਜਿਹੜਾ ਇੰਸੀਡੈਂਟ ਸਮਾਣੇ 'ਚ ਹੋਇਆ, ਟ੍ਰੈਫਿਕ ਬਹੁਤ ਜ਼ਿਆਦਾ ਹੋਣ ਕਰਕੇ ਹੋਇਆ। ਇਹ ਚੀਜ਼ ਪਹਿਲਾਂ ਵੀ ਹੋਣੀ ਚਾਹੀਦੀ ਸੀ। ਚਲੋ, ਜਦੋਂ ਅੱਖ ਖੁੱਲੀ ਉਦੋਂ ਸਵੇਰਾ। ਬਹੁਤ ਵਧੀਆ ਉਪਰਾਲਾ ਹੋਇਆ। ਟ੍ਰੈਫਿਕ ਜਿਹੜੇ ਬੱਚੇ 100 150 ਬੱਚਾ ਡੇਲੀ ਅਪ ਡਾਊਨ ਪਟਿਆਲੇ ਕਰਦਾ ਹੈ, ਇੰਨਾ ਟ੍ਰੈਫਿਕ ਘਟੇਗਾ ਔਰ ਬੱਚੇ ਸੇਫ ਸਾਈਡ ਹੋ ਕੇ ਆਪਣੇ ਘਰੇ ਪਹੁੰਚਣਗੇ। ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਸਰਕਾਰ ਨੇ।
ਦੇਖੋ ਜੀ, ਜਿਹੜੇ ਆ ਵਾਹਨ ਬੰਦ ਕੀਤੇ ਨੇ, ਆ ਇੱਕ ਬਹੁਤ ਅੱਛਾ ਸਰਕਾਰ ਨੇ ਉਪਰਾਲਾ ਕੀਤਾ ਹੈ। ਇਹਦੇ 'ਚ ਅਸੀਂ ਡੀਸੀ ਸਾਹਿਬ ਨੂੰ ਧੰਨਵਾਦ ਕਰਦੇ ਹਾਂ ਵੀ ਜੋ ਬੱਚਿਆਂ ਵਾਸਤੇ ਲਾ ਲਓ ਜਾਂ ਹੋਰ ਵੀ ਜਿਹੜੇ ਆਪਾਂ ਆਪ ਵੀ ਜਾਂਦੇ ਹਾਂ, ਕਾਰਾਂ ਬੱਸਾਂ 'ਚ ਜਾਂਦੇ ਹਾਂ, ਤਾਂ ਟਿੱਪਰਾਂ ਦੀ ਲਾਈਨ ਲੱਗੀ ਹੁੰਦੀ ਸੀਗੀ, ਉਹਦੇ ਦੌਰਾਨ ਬਹੁਤ ਐਕਸੀਡੈਂਟ ਹੁੰਦੇ ਤੇ ਆ ਇੱਕ ਵਧੀਆ ਉਪਰਾਲਾ ਜਿਹੜਾ ਇਹਨਾਂ ਨੇ ਟਾਈਮ ਇਹਨਾਂ ਦਾ ਬਾਉਂਡ ਕੀਤਾ ਹੈ। ਤੇ ਮੈਂ ਤਾਂ ਇਹ ਵੀ ਚਾਹਾਂਗਾ ਕਿ ਇਹ ਆਪਣਾ ਪਰਮਾਨੈਂਟ ਰਹਿਣਾ ਚਾਹੀਦਾ ਹੈ। ਜਿਵੇਂ ਇਹਨਾਂ ਨੇ 22 ਤਰੀਕ ਦੱਸੀ ਹੈ ਵੀ ਅਗਲੇ ਮਹੀਨੇ ਦੀ, ਉਦੋਂ ਵੀ ਬੱਚਿਆਂ ਨੂੰ ਜਿਹੜੇ ਹੁਣ ਰਿਲੈਕਸੇਸ਼ਨ ਤਾਂ ਛੁੱਟੀਆਂ ਹੋ ਜਾਣੀਆਂ, ਉਸ ਤੋਂ ਬਾਅਦ ਤਾਂ ਫਿਰ ਰੈਗੂਲਰ ਚੱਲਣਾ ਚਾਹੀਦਾ ਹੈ, ਤਾਂ ਤਾਂ ਇਹਦਾ ਫਾਇਦਾ ਹੈ। ਤਾਂ ਅਸੀਂ ਇਹਦਾ ਧੰਨਵਾਦ ਕਰਦੇ ਹਾਂ ਡੀਸੀ ਸਾਹਿਬ ਦਾ ਵੀ ਇਹਨੂੰ ਅੱਗੇ ਵੀ ਰੈਗੂਲਰ ਕਰਦੇ ਰਹਿਣ।
ਇਹ ਦੇਖੋ, ਸਵੇਰੇ ਅਸੀਂ 8 ਤੋਂ ਸ਼ਾਮ ਦੇ 8 ਵਜੇ ਤੱਕ ਸਾਡੀ ਡਿਊਟੀ ਹੈ, ਟ੍ਰੈਫਿਕ ਡਿਊਟੀ। ਅਸੀਂ ਆਪਣੀ ਪੂਰੀ ਟੀਮ ਨਾਲ ਕੋਈ ਵੀ ਓਵਰਲੋਡ ਵਹੀਕਲ ਨੂੰ ਲੰਘਣ ਨਹੀਂ ਦੇਵਾਂਗੇ। ਜੋ ਵੀ ਵਹੀਕਲ ਜੇ ਕੋਈ ਓਵਰਲੋਡ ਆਊਗਾ ਤਾਂ ਅਸੀਂ ਉਹਦਾ ਚਲਾਨ ਕਰਾਂਗੇ ਬਣਦਾ ਓਵਰਲੋਡ ਦਾ, ਠੀਕ ਨਹੀਂ? ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਓਵਰਲੋਡ ਵਹੀਕਲ ਲੰਘਣ ਨਹੀਂ ਦੇਵਾਂਗੇ। ਤੇ ਸਾਡੀ ਬੇਨਤੀ ਹੈ ਚੈਨਲ ਦੇ ਰਾਹੀਂ ਲੋਕਾਂ ਨੂੰ ਅਪੀਲ ਹੈ ਵੀ ਓਵਰਲੋਡ ਵਹੀਕਲ ਲੈ ਕੇ ਨਾ ਆਓ ਪਟਿਆਲਾ ਸਮਾਣਾ ਰੋਡ ਤੇ, ਠੀਕ ਨਹੀਂ? ਇਹੋ ਜਿਹਾ ਕੋਈ ਐਕਸੀਡੈਂਟ, ਕੋਈ ਇਹੋ ਜਿਹਾ ਹਾਦਸਾ ਨਾ ਹੋ ਜੇ, ਠੀਕ ਹੈ ਨੀ? ਵੀ ਤੁਸੀਂ ਆਪਣਾ ਗੁਰੇਜ਼ ਕਰੋ ਇਸ ਚੀਜ਼ ਤੋਂ।
ਸਮਾਣਾ ਪਟਿਆਲਾ ਰੋਡ ਤੇ ਇੱਕ ਬੜਾ ਸਵੀਅਰ ਰੋਡ ਐਕਸੀਡੈਂਟ ਹੋਇਆ, ਜਿਸ 'ਚ ਆਪਾਂ ਨੇ ਸਮਾਣਾ ਸ਼ਹਿਰ ਦੇ ਕਾਫੀ ਬੱਚੇ ਖੋਏ ਨੇ। ਤੇ ਉਸ ਤੋਂ ਬਾਅਦ ਇਹ ਸਟੈਪ ਲੈਣਾ ਬਹੁਤ ਇੰਪੋਰਟੈਂਟ ਸੀਗਾ ਕਿ ਜਿਹੜੀ ਆਪਣੀਆਂ ਮੇਨ ਕੰਜੈਸਟਿਡ ਰੋਡਸ ਨੇ ਕਿ ਉਹਨਾਂ ਤੇ heavy vehicle ਨਾ ਅਪਲਾਈ ਕਰੇ। ਤਾਂ ਉਸ ਸੰਬੰਧੀ ਸਾਡੇ ਵੱਲੋਂ ਇਹ ਇੱਕ ਰਿਕਮੈਂਡੇਸ਼ਨ ਡੀਸੀ ਸਾਹਿਬ ਨੂੰ ਭੇਜੀ ਗਈ ਸੀ ਤੇ ਮਾਨਯੋਗ ਡੀਸੀ ਸਾਹਿਬ ਵੱਲੋਂ ਵੀ ਸੰਦੇਸ਼ ਪ੍ਰਾਪਤ ਹੋਏ ਸੀ, ਮੰਤਰੀ ਸਾਹਿਬ ਵੱਲੋਂ ਵੀ ਇਹ ਆਦੇਸ਼ ਪ੍ਰਾਪਤ ਹੋਏ ਸੀਗੇ ਕਿ ਜਿਹੜੇ ਵੀ ਐਸਡੀਐਮ ਸਾਹਿਬ ਨੇ ਉਹ ਆਪਣੇ ਅਧੀਨ ਆਉਂਦੇ ਅਧਿਕਾਰ ਖੇਤਰਾਂ 'ਚ ਭਾਰੀ ਵਾਹਨਾਂ ਤੇ ਰੋਕ ਲਗਾਉਣ। ਉਸ ਸੰਬੰਧੀ ਸਾਡੇ ਵੱਲੋਂ ਇਹ ਸਟੈਪ ਲਿਆ ਗਿਆ ਹੈ ਕਿ ਜਿਵੇਂ ਕਿ ਆਪਣੇ ਪਟਿਆਲਾ ਜਾਂਦੇ ਨੇ ਸਮਾਣਾ ਸ਼ਹਿਰ ਦੇ ਕਾਫੀ ਬੱਚੇ, ਉੱਥੇ ਸਕੂਲ 'ਚ ਟਰੈਵਲ ਪੜ੍ਹਦੇ ਨੇ ਤੇ ਉਹ ਰੋਜ਼ ਹੀ ਟਰੈਵਲ ਕਰ ਰਹੇ ਨੇ ਤੇ ਆਪਣਾ ਸਟੇਟ ਹਾਈਵੇ 10 ਹੈ, ਜਿੱਥੋਂ ਸਾਰੀ ਟ੍ਰੈਫਿਕ ਪਟਿਆਲਾ, ਸਮਾਣਾ ਦੀ ਟ੍ਰੈਫਿਕ ਪਟਿਆਲਾ ਨਾਲ ਜੁੜਦੀ ਹੈ। ਤੇ ਉੱਥੇ ਕਿਉਂਕਿ ਆਪਾਂ ਨੂੰ ਪਤਾ ਹੈ ਕਿ ਸੜਕ ਦੀ ਚੌੜਾਈ ਬਹੁਤ ਜ਼ਿਆਦਾ ਹੈ ਨਹੀਂ ਤੇ ਫੋਰ ਲੇਨਿੰਗ ਹੋਈ ਨਹੀਂ, ਜਿਹਦੇ ਸੰਬੰਧੀ ਅਲੱਗ ਤੋਂ ਕਾਰਵਾਈ ਚੱਲ ਰਹੀ ਹੈ। ਤਾਂ ਉਸ ਰੋਡ ਤੇ ਬਹੁਤ ਹੀ ਹੈਵੀ ਟ੍ਰੈਫਿਕ ਹੈ, ਟਿੱਪਰ ਨੇ, ਟਰੱਕ ਨੇ, ਕੋਈ ਵੱਡੇ ਟਰਾਲੇ ਨੇ, ਉਹ ਚੱਲਦੇ ਨੇ ਤੇ ਜਿਹਦੇ ਕਰਕੇ ਜਿਹੜੇ ਵੀ ਕੋਈ ਬੱਸਾਂ ਨੇ, ਕੋਈ ਗੱਡੀਆਂ ਨੇ ਜਿਹੜੀਆਂ ਜਾ ਰਹੀਆਂ ਨੇ ਉੱਥੇ ਸਕੂਲੀ ਬੱਚਿਆਂ ਨੂੰ ਲੈ ਕੇ, ਉਹਨਾਂ ਦੀ ਸੁਰੱਖਿਆ ਨੂੰ ਇਨਸ਼ੋਰ ਕਰਨਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਇਸ ਲਈ ਸਾਡੇ ਵੱਲੋਂ ਇਹ ਫੈਸਲਾ ਲਿਆ ਗਿਆ ਤੇ ਮਾਨਯੋਗ Additional District Magistrate Madam Isha Singhal ਜੀ ਵੱਲੋਂ ਇੱਕ ਪ੍ਰੋਹਿਬਿਟਰੀ ਆਰਡਰ ਭਾਰਤੀ ਨਿਆਂ ਸੰਹਿਤਾ ਦੇ ਵਿੱਚ BNSS section 163 ਦੇ ਤਹਿਤ ਇੱਕ ਪ੍ਰੋਹਿਬਿਟਰੀ ਆਰਡਰ ਇਹ ਜਾਰੀ ਕੀਤੇ ਗਏ ਨੇ ਕਿ ਸਵੇਰ ਦੇ 6 ਤੋਂ 9 ਵਜੇ ਤੱਕ ਤੇ ਦੁਪਹਿਰ ਤੋਂ 1 ਦੇ 4 ਵਜੇ ਤੱਕ, ਕਿਉਂਕਿ ਸਵੇਰੇ ਦੇਖੋ ਸਕੂਲ ਦੇ ਬੱਚਿਆਂ ਦੇ ਸਕੂਲ ਜਾਣ ਦਾ ਟਾਈਮ ਹੁੰਦਾ ਹੈ ਤੇ ਦੁਪਹਿਰ ਨੂੰ ਛੁੱਟੀ ਤੋਂ ਵਾਪਸ ਆਉਣ ਸਮੇਂ, ਉਸ ਸਮੇਂ ਜਿਹੜੀ ਵੀ ਪਟਿਆਲਾ ਸ਼ਹਿਰ ਦੇ ਅੰਦਰ ਆਉਣ ਵਾਲੀ ਟ੍ਰੈਫਿਕ ਹੈ, ਜਿਵੇਂ ਕਿ ਸਮਾਣਾ ਪਾਤੜਾਂ ਰੋਡ ਹੋ ਗਈ, ਸਮਾਣਾ ਚੀਕਾ ਰੋਡ ਹੋ ਗਈ ਤੇ ਸਮਾਣਾ ਭਵਾਨੀਗੜ੍ਹ ਰੋਡ ਹੋ ਗਈ, ਉੱਥੋਂ ਤੋਂ ਲੈ ਕੇ ਉਹਦੇ ਅੰਦਰ ਕੋਈ ਵੀ ਹੈਵੀ ਟ੍ਰੈਫਿਕ ਐਂਟਰ ਨਹੀਂ ਕਰੂਗੀ ਸ਼ਹਿਰ 'ਚ। ਫਰਦਰ ਜਿਹੜੀ ਸਮਾਣਾ ਤੋਂ ਪਟਿਆਲਾ ਰੋਡ ਐਂਡ ਤੱਕ, ਪਸਿਆਣਾ ਚੌਂਕੀ ਤੱਕ, ਜਿਹੜੀ ਪੁਲਿਸ ਚੌਂਕੀ ਪਸਿਆਣਾ ਤੱਕ ਜਿਹੜਾ ਸਟੇਟ ਹਾਈਵੇ 10 ਹੈ, ਜਿਹਨੂੰ ਆਪਾਂ ਸਮਾਣਾ ਪਟਿਆਲਾ ਸੈਕਸ਼ਨ ਕਹਿ ਦਿੰਦੇ ਆ, ਉੱਥੇ ਕੋਈ ਵੀ ਹੈਵੀ ਟ੍ਰੈਫਿਕ ਦੀ ਮੂਵਮੈਂਟ ਨਹੀਂ ਹੋਏਗੀ। ਇਸ ਤੋਂ ਇਲਾਵਾ ਅਸੀਂ ਇਹਦੇ ਇਹ ਵੀ ਖਿਆਲ ਰੱਖਿਆ ਹੈ ਕਿ ਜਿਵੇਂ ਕਿ ਆਪਣਾ DAV school ਸ਼ਹਿਰ ਤੋਂ ਬਾਹਰ ਹੈ, ਸੈਂਟ ਲਾਰੈਂਸ ਸਕੂਲ ਹੈ ਤੇ ਫਤਿਹਗੜ੍ਹ ਛੰਨਾ ਸਕੂਲ ਹੈ, ਤੇ ਸਾਡੇ ਵੱਲੋਂ ਉਸ ਪਿੰਡ ਕਕਰਾਲਾ ਦੀ ਹੱਦ ਤੱਕ, ਪਿੰਡ ਫਤਿਹਗੜ੍ਹ ਛੰਨਾ ਦੀ ਹੱਦ ਤੱਕ ਤੇ ਪਿੰਡ ਕਕਰਾਲਾ ਦੀ ਹੱਦ ਤੱਕ ਇਹ ਆਰਡਰਸ ਲਾਗੂ ਕੀਤੇ ਗਏ ਨੇ। ਜਿਹੜੀ ਵੀ ਹੈਵੀ ਟ੍ਰੈਫਿਕ ਉੱਥੇ ਆਊਗੀ, ਉਹਨੂੰ ਪਿੱਛੇ ਹੀ ਰੋਕ ਦਿੱਤਾ ਜਾਊਗਾ, ਇਹ ਐਂਟਰ ਨਹੀਂ ਕਰੂਗੀ ਸ਼ਹਿਰ ਦੇ ਵਿੱਚ। ਤੇ ਉਹ ਉਸੇ ਤਰ੍ਹਾਂ ਹੀ ਪਟਿਆਲਾ ਤੋਂ ਸਮਾਣਾ ਵੱਲ ਆਉਣ ਵਾਲੀ ਜੇ ਕੋਈ ਹੈਵੀ ਵਹੀਕਲ ਆ, ਉਹਨੂੰ ਪਿੱਛੇ ਰੋਕ ਦਿੱਤਾ ਜਾਊਗਾ। ਇਸ ਸਮੇਂ ਦੌਰਾਨ ਸਵੇਰ ਦੇ 6 ਤੋਂ 9, ਦੁਪਹਿਰ ਦੇ 1 ਤੋਂ 4 ਉਹ ਇੱਥੇ ਐਂਟਰ ਨਹੀਂ ਕਰਨਗੇ। ਤੇ ਇਸ ਸਮੇਂ ਦੌਰਾਨ ਕੋਈ ਵੀ heavy vehicle ਸਮਾਣਾ ਦੇ ਜਿਹੜੀ ਅਸੀਂ ਸੜਕਾਂ 'ਚ ਬਾਉਂਡ ਕੀਤਾ ਹੈ, ਉਹ ਸੜਕਾਂ ਤੇ ਨਾ ਆਉਣ, ਤਾਂ ਜੋ ਇਹਦੇ ਨਾਲ ਦੇਖੋ ਆਪਾਂ ਇੱਕ ਜਿਹੜੀ ਕਮਿਊਟਰਸ ਨੇ ਆ ਜਾ ਰਹੇ ਨੇ, ਉਹਨਾਂ ਦੀ ਸੇਫਟੀ ਦਾ ਵੀ ਅਸੀਂ ਸੋਚ ਸਕੀਏ ਤੇ ਤੁਹਾਡੇ ਵੀ ਕਿਸੇ ਵੀ ਬਿਜ਼ਨਸ ਐਕਟੀਵਿਟੀ ਨੂੰ ਕਿਸੇ ਕਿਸਮ ਦਾ ਇਫੈਕਟ ਨਾ ਪਵੇ ਤੇ ਇਹ ਇੱਕ ਐਮੀਕੇਬਲੀ ਇਸ ਚੀਜ਼ ਦਾ ਹੱਲ ਨਿਕਲ ਸਕੇ। ਤੇ ਅਸੀਂ ਉਮੀਦ ਕਰਦੇ ਹਾਂ ਕਿ ਇਸ ਚੀਜ਼ ਨਾਲ ਜਿਹੜਾ ਹੈਗਾ ਆਪਣੀ ਇਹ ਟ੍ਰੈਫਿਕ ਦੀ ਸਮੱਸਿਆ ਦਾ ਤੇ ਸੇਫਟੀ ਆਫ ਚਿਲਡਰਨ ਦਾ ਕਾਫੀ ਇਸ ਚੀਜ਼ ਨਾਲ ਕਾਫੀ ਹੈਲਪ ਮਿਲੇਗੀ।
ਇਹ ਦੇਖੋ ਲੋਕਾਂ ਦੀ ਰਾਏ ਹੈ। ਪ੍ਰਸ਼ਾਸਨ ਨੇ ਜੋ ਫੈਸਲਾ ਲਿਆ ਹੈ, ਉਸਕੀ ਵੀ ਸ਼ਲਾਘਾ ਕਰ ਰਹੇ हैं ਕਿ ਜੋ ਦੁਰਘਟਨਾ ਹੋਈ, ਮੰਦਭਾਗੀ ਦੁਰਘਟਨਾ ਸੀ, ਕੀਮਤੀ ਬੱਚਿਆਂ ਦੀ ਜਾਨ ਗਈ, ਅਨਮੋਲ ਹੀਰੇ ਦੇ ਪਰਿਵਾਰਾਂ ਦੇ ਉਹਨਾਂ ਕੀ ਜਾਨਾਂ ਗਈਆਂ। ਲੇਕਿਨ ਹੁਣ ਪ੍ਰਸ਼ਾਸਨ ਜਾਗਿਆ ਹੈ। ਪ੍ਰਸ਼ਾਸਨ ਨੇ ਸਵੇਰੇ 6 ਵਜੇ ਤੋਂ ਲੈ ਕੇ 9 ਵਜੇ ਤੱਕ ਪਟਿਆਲਾ ਰੋਡ, ਸਮਾਣਾ ਪਟਿਆਲਾ ਰੋਡ ਔਰ ਸਮਾਣਾ ਚੀਕਾ ਰੋਡ 6 ਤੇ 9 ਔਰ ਦੁਪਹਿਰੇ 1 ਤੋਂ 4 ਔਰ ਭਵਾਨੀਗੜ੍ਹ ਰੋਡ ਦੇ ਉੱਤੇ ਵੀ ਇਸ ਤਰ੍ਹਾਂ ਹੀ ਇਹ ਟ੍ਰੈਫਿਕ ਕੇ ਨਿਯਮ ਲਾਗੂ ਰਹਿਣੇ ਹੈ, ਤਾਂ ਕਿ ਸੜਕ ਹਾਦਸਿਆਂ ਨੂੰ ਰੋਕਣ ਦੇ ਵਿੱਚ ਅਸੀਂ ਕਾਮਯਾਬ ਹੋਈਏ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, samana news.